ਲਓ ਜੀ ਬਾਈ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਵੱਡਾ ਮੈਸੇਜ ਹੈ ਇਹਦੇ ਵਿੱਚ ਬਾਈ। ਇਨਸਾਨੀਅਤ ਦਾ ਫਰਜ਼ ਸਮਝ ਕੇ ਆਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦਾ ਭਲਾ ਹੋ ਸਕੇ। ਤੇ ਸਿਆਣਿਆਂ ਦੀ ਇੱਕ ਕਹਾਵਤ ਆ ਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਪਰ ਬਾਈ ਅੱਜ ਕੱਲ ਟਾਈਮ ਨਹੀਂ ਰਹਿ ਗਿਆ ਕਿਸੇ ਦਾ ਭਲਾ ਕਰਨ ਦਾ। ਤੇ ਆਹ ਦੇਖੋ ਵੀਡੀਓ ਜੀ। ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਸਾਹਮਣੇ ਤੁਸੀਂ ਦੇਖੋ, ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਬਹੁਤ ਹੀ ਵੱਡਾ ਮੈਸੇਜ ਹੈ ਇਹਦੇ ਵਿੱਚ, ਸਕਿਪ ਨਾ ਕਰੋ ਵੀਡੀਓ ਨੂੰ। ਤੇ ਦੇਖੋ ਤੁਸੀਂ ਮੋਟਰਸਾਈਕਲ ਸਵਾਰ ਆ ਜਿਹੜੇ ਰਾਹਗੀਰ ਨੂੰ ਰੋਕਣ ਵਾਸਤੇ ਉਹਨਾਂ ਨੇ ਕਿਹੋ ਜਿਹਾ ਪਲਾਨ ਬਣਾਇਆ, ਐ ਸ਼ੋਅ ਕੀਤਾ ਵੀ ਜਿਵੇਂ ਸਾਡੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ ਤੇ ਸਾਡੇ ਦੁਰਘਟਨਾ ਦੇ ਵਿੱਚ ਸੱਟਾਂ ਲੱਗ ਗਈਆਂ, ਤੇ ਰਾਹਗੀਰ ਨੂੰ ਇਸ਼ਾਰਾ ਕੀਤਾ। ਦੇਖੋ ਬਈ ਉਹ ਕਾਰ ਵਾਲਾ ਵੀਰ ਉਹਨਾਂ ਕੋਲੇ ਆ ਕੇ ਰੁਕ ਗਿਆ ਉਹਨਾਂ ਦੀ ਹੈਲਪ ਕਰਨ ਵਾਸਤੇ। ਤੇ ਵੀਡੀਓ ਨੂੰ ਹੁਣ ਤੁਸੀਂ ਅੱਗੇ ਦੇਖੋ ਬਈ, ਸਕਿਪ ਨਾ ਕਰੋ, ਬਹੁਤ ਵੱਡਾ ਮੈਸੇਜ ਆ ਵੀਡੀਓ ਵਿੱਚ। ਦੇਖੋ ਤੁਸੀਂ ਕਿਸ ਤਰ੍ਹਾਂ ਉਹ ਡਰਾਮਾ ਕਰਦੇ ਆ, ਇਸ ਵੀਰ ਨੂੰ ਲੁੱਟਣ ਦਾ ਪਲਾਨ ਬਣਾਇਆ ਉਹਨਾਂ ਨੇ। ਬਈ ਰਾਹ ਵਿੱਚ ਜਦੋਂ ਵੀ ਤੁਸੀਂ ਕਿਤੇ ਜਾਂਦੇ ਆ ਤਾਂ ਇਹੋ ਜਿਹੇ ਜੇ ਕੋਈ ਡਰਾਮਾਬਾਜ਼ ਹੁੰਦੇ ਆ ਜਾਂ ਕੋਈ ਦੁਰਘਟਨਾ ਹੁੰਦੀ ਆ ਤਾਂ ਬਈ ਬਹੁਤ ਚੰਗਾ ਤਰ੍ਹਾਂ ਪਹਿਲਾਂ ਉਹਨਾਂ ਨੂੰ ਜਾਂਚ ਲਿਆ ਕਰੋ, ਫੇਰ ਹੀ ਰੁਕਿਆ ਕਰੋ। ਕਿਸੇ ਦੇ ਭਲਾ ਕਰਨ ਦਾ ਟਾਈਮ ਨਹੀਂ ਰਹਿ ਗਿਆ ਬਾਈ, ਅੱਜ ਕੱਲ ਦੁਨੀਆ ਲੁੱਟਣ ਤੇ ਤੁਲੀ ਹੋਈ ਆ। ਤੇ ਦੇਖੋ ਉਸ ਕਾਰ ਵਾਲੇ ਵੀਰ ਦੀ ਗੱਡੀ ਲੁੱਟ ਕੇ ਉਹ ਮੋਟਰਸਾਈਕਲ ਵਾਲਾ ਤੇ ਗੱਡੀ ਲੈ ਕੇ ਹੋ ਗਏ ਫਰਾਰ ਪਏ। ਬਹੁਤ ਹੀ ਪਲੈਨਿੰਗ ਦੇ ਨਾਲ ਉਹਨਾਂ ਨੇ ਆ ਚੋਰੀ ਨੂੰ ਅੰਜਾਮ ਦਿੱਤਾ। ਬਈ ਇਹੋ ਜਿਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਅੱਗੇ ਤੋਂ ਅੱਗੇ ਮੈਸੇਜ ਜਾਵੇ। ਸਾਵਧਾਨ ਰਿਹਾ ਕਰੋ ਬਾਈ, ਬਾਈ ਦੁਨੀਆ ਬਹੁਤ ਖਤਰਨਾਕ ਹੋ ਗਈ ਆ, ਲੁੱਟਣ ਤੇ ਤੁਲੇ ਹੋਏ ਆ ਲੋਕ। ਤੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਮੇਰੇ ਪੇਜ ਨੂੰ ਕਰ ਲਓ ਫੋਲੋ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ। ਸਾਰੇ ਵੀਰਾਂ ਦਾ ਧੰਨਵਾਦ ਜੀ।